ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੰਕਜ ਮਿੱਢਾ ਦੇ ਵੱਲੋਂ ਸਵਾਗਤ ਕਰਦਾ। ਇੱਕ ਵਾਰ ਫਿਰ ਪਹੁੰਚੇ ਹਾਂ ਅਬੋਹਰ ਰੋਡ, ਚਾਵਲਾ ਦਿੱਲੀ ਵਾਲੇ। ਵੈਜ ਐਜ਼ ਨੌਨ ਵੈਜ ਬਹੁਤ ਅੱਛੀ ਜਿਹੜੀ ਫੈਸਿਲਿਟੀ ਇਹਨਾਂ ਦੇ ਕੋਲ ਮਿਲ ਰਹੀ ਹੈ, ਸਿਟਿੰਗ ਦੀ ਵੀ ਬਹੁਤ ਅੱਛੀ ਫੈਸਿਲਿਟੀ ਹੈ। ਤਾਂ special veg as non veg ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ, ਅਲੱਗ-ਅਲੱਗ ਜਿਹੜਾ ਬਣਾਇਆ ਜਾਂਦਾ ਹੈ। ਤਾਂ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰ ਦੀਆਂ ਵੀ ਤਸਵੀਰਾਂ ਦਿਖਾਣੇ ਹਾਂ। ਤਾਂ ਆਓ ਤੁਹਾਨੂੰ ਮਿਲਵਾਣੇ ਆ ਇੱਥੋਂ ਦੇ ਮੈਨੇਜਰ ਨਾਲ ਤੇ ਸ਼ੈਫ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਸਰ, RB live ਦੇ ਵਿੱਚ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੋਗੇ ਫਾਜ਼ਿਲਕਾ ਵਾਸੀਆਂ ਨੂੰ? ਫੈਸਟੀਵਲ ਸੀਜ਼ਨ ਵੀ ਆ ਗਿਆ ਹੈ, ਤਾਂ ਕਿਸ ਤਰ੍ਹਾਂ ਦੀ ਜਿਹੜੀ ਸਰਵਿਸਾਂ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ?
ਸਰ, ਮੇਰਾ ਨਾਮ ਜਸਵੰਤ ਹੈ, ਮੈਂ CDB Chawla Delhi ਵਾਲੇ ਦਾ ਮੈਨੇਜਰ ਹਾਂ ਤੇ ਸਾਡੇ ਵੱਲੋਂ ਦੀਵਾਲੀ ਦੇ ਉੱਪਰ ਵੈਜ ਕੰਬੋ ਜਾਂ ਕੰਬੋ ਆਫਰ ਲਗਾਈ ਹੈ ਜੀ, ਜੋ ਦੀਵਾਲੀ ਤੇ।
ਦੀਵਾਲੀ ਦੇ ਉੱਪਰ ਵੀ?
ਦੀਵਾਲੀ ਦੇ ਉੱਪਰ ਵੀ।
ਕੰਬੋ ਆਫਰ ਦਿੱਤੀ ਜਾਏਗੀ?
ਹਾਂਜੀ, ਹਾਂਜੀ।
ਤਾਂ ਹੋਰ ਵੀ ਫਾਜ਼ਿਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਦੀਵਾਲੀ ਦੇ?
ਨੂੰ ਦੀਵਾਲੀ ਦੀ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਤੇ ਮੈਂ ਕਹਿੰਦਾ ਸਭ ਤੋਂ ਵਿਜ਼ਿਟ ਕਰਨ। ਆਪਣੇ ਫੂਡ ਔਰ ਸਫਾਈ ਦੀ ਗੱਲ ਕਰੀਏ ਤਾਂ ਬਹੁਤ ਵਧੀਆ।
ਵੈਜ ਤੇ ਨਾਨ ਵੈਜ ਤੇ ਕੀ ਫਰਕ ਹੈ?
ਨੌਨ ਵੈਜ ਤੇ ਸਰ, ਹਾਂਜੀ, ਸਭ ਸਿਸਟਮ ਆਪਣਾ ਵੱਖਰਾ ਵੱਖਰਾ ਹੈ। ਜੇ ਕੜਾਈ ਦੀ ਗੱਲ ਕਰੀਏ ਜਾਂ ਤੰਦੂਰ ਦੀ ਗੱਲ ਕਰੀਏ, ਸਭ ਆਪਣਾ ਵੱਖਰਾ ਵੱਖਰਾ ਹੈ।
ਅਲੱਗ-ਅਲੱਗ ਬਣਦਾ ਹੈ।
ਅਲੱਗ-ਅਲੱਗ ਬਣਦਾ ਜੀ।
ਕਿਉਂਕਿ ਕਈਆਂ ਦੇ ਤਾਂ ਹੁੰਦਾ ਹੀ ਇੱਕੋ ਹੀ, ਉਹੀ ਬਰਤਨ ਯੂਜ਼ ਹੋ ਰਿਹਾ ਜਾਂ ਉਹੀ ਹੈ।
ਅਲੱਗ-ਅਲੱਗ ਬਰਤਨ ਨੇ, ਅਲੱਗ-ਅਲੱਗ ਸਿਸਟਮ ਹੈ ਜੀ।
ਸ਼ੈਫ ਵੀ ਅਲੱਗ-ਅਲੱਗ ਹੈ ਜਿਹੜੇ
ਸ਼ੈਫ ਵੀ ਅਲੱਗ-ਅਲੱਗ ਹੈ ਜੀ। ਆਪਣੇ ਕੋਲ ਇੰਡੀਅਨ ਦਾ ਅਲੱਗ ਹੈ, ਤੰਦੂਰ ਵਾਲਾ ਅਲੱਗ ਹੈ ਸਰ, ਚਿਕਨ ਵਾਲੇ ਵੀ ਅਲੱਗ ਹੈ ਜੀ।
ਤਾਂ ਅਗਰ ਤੁਸੀਂ ਇੱਥੇ ਆ ਰਹੇ ਹੋ, ਵੈਜ ਐਜ਼ ਨੌਨ ਵੈਜ ਜ਼ਰੂਰ ਹੈ ਰੈਸਟੋਰੈਂਟ, ਪਰ ਇੱਥੇ ਤੁਹਾਨੂੰ ਸਾਫ਼ ਸੁਥਰਾ ਤੇ ਅਲੱਗ ਮਿਲੇਗਾ। ਤਾਂ ਉਹਨਾਂ ਦੇ ਬਰਤਨ ਵੀ ਜਿਹੜੇ ਅਲੱਗ ਹੈ, ਬਣਾਉਣ ਦੇ ਵਾਸਤੇ ਸ਼ੈਫ ਵੀ ਜਿਹੜੇ ਆ ਉਹ ਅਲੱਗ ਹੈ, ਵੈਜ ਦੀ ਜਿਹੜੀ ਕਿਚਨ ਹੈ ਉਹ ਵੀ ਅਲੱਗ ਹੈ। ਤਾਂ ਤੁਹਾਨੂੰ ਘਬਰਾਉਣ ਦੀ ਜਿਹੜੀ ਜ਼ਰੂਰਤ ਨਹੀਂ। ਤਾਂ ਇੱਥੇ ਤੁਸੀਂ ਪਹੁੰਚੋ, ਅਗਰ ਤੁਸੀਂ ਵੈਜ ਖਾਣ ਦੇ ਵੀ ਸ਼ੌਕੀਨ ਹੋ ਤਾਂ ਇੱਥੇ ਚਾਵਲਾ ਤੇ ਪਹੁੰਚੋ, ਅਬੋਹਰ ਰੋਡ। जी सर, क्या नाम है आपका?
अशोक कुमार।
सर, कितने साल का एक्सपीरियंस हो गया आपको यहाँ पे?
करीब 40।
40 साल से?
जी सर।
तो क्या कहना चाहोगे फाजिलका वासियों को, किस किस तरह की जड़ी आइटम आपकी तरफ से बनाई जाती है?
हमारे आइटम जैसे कि जो भी ग्रेवी हम तैयार करते हैं, चाहे नॉन वेज वाली चाहे वेज वाली ग्रेवी, हमारा सारा पतीला अलग अलग होता है। जब हमारा ऑर्डर आता है, फ्राई पैन अलग होते हैं, मतलब टब में डाले हुए रहते हैं नीचे। उसके बाद जब कस्टमर आता है, उस हिसाब जैसे ऑर्डर देते हैं तो हम तैयार करते हैं। नॉन वेज का चिकन अलग तैयार होता है, वेज वाला अलग होता है। तंदूर भी हमारे पास दो हैं, एक नॉन वेज का है, एक वेज का है।
वो पूरा ध्यान रखा जाता है कि किसी के साथ खिलवाड़ नहीं होता।
नहीं सर।
क्योंकि कई जगह पे तो वही होता है, उसी कढ़ाई में नॉन वेज बन रहा है, उसी में स्नैक्स बन रहे हैं, वो टेस्ट भी अच्छा लगता है ना।
नहीं, चावला में वैसा नहीं है। ग्रेवी हम पतीले में तैयार करते हैं, वो रखा हुआ रहता है। जब ऑर्डर हम लगाते हैं तो वेज का अलग होता है, नॉन वेज का अलग होता है।
क्या क्या आइटम है मेन आपकी जो खास है, स्पेशली खाने के लिए, जो फाजिलका में ना मिलती हो, अलग हो आपके पास?
चावला में तो मेन आइटम है जी क्रीम चिकन।
Cream chicken. और वेज में?
चिकन।
वेज में क्या रहेगा?
वेज में क्रीम पनीर हो गया, कढ़ाई पनीर हो गया।
अलग टेस्ट आएगा उसका।
हाँ जी।
ਤੋ ਤੁਸੀਂ ਜਿਹੜਾ ਇੱਥੇ ਆ ਕੇ ਜਿਹੜਾ ਟਰਾਈ ਜ਼ਰੂਰ ਕਰੋ। ਇਹਨਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਸਪੈਸ਼ਲ ਡਿਸ਼ਿਜ਼ ਵੀ ਦੱਸੀਆਂ ਜਾ ਰਹੀਆਂ, ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਜਿਹੜਾ ਕੈਮਰਾ ਵੀ ਘੁਮਾ ਦੇਵੇ। ਸਿਟਿੰਗ ਵੀ ਜਿਹੜੀ ਹੈ ਇਹਨਾਂ ਦੇ ਕੋਲ ਜਿਹੜੀ ਬਹੁਤ ਵਧੀਆ ਹੈ, ਤਾਂ ਬੈਕ ਤੇ ਜਿਹੜੀ ਦਿਖਾ ਦਿੱਤੀ ਜਾਵੇ, ਇਸ ਦੇ ਅੰਦਰ ਜਿਹੜੀ ਸਿਟਿੰਗ ਦੀ ਵੀ ਜਿਹੜੀ ਬੜੀ ਅੱਛੀ ਵਿਵਸਥਾ ਜਿਹੜੀ ਕੀਤੀ ਗਈ ਹੈ। ਤਾਂ ਫੁੱਲੀ ਏਸੀ ਜਿਹੜਾ ਹਾਲ ਹੈ, ਤਾਂ ਉੱਪਰ ਜਿਹੜਾ ਬਾਰ ਵੀ ਬਣਾਇਆ ਹੋਇਆ ਹੈ। ਤਾਂ ਉੱਪਰ ਜਿਹੜਾ ਓਪਨ ਹਾਲ ਵੀ ਹੈ, ਅਗਰ ਤੁਸੀਂ ਓਪਨ ਦੇ ਵਿੱਚ ਬੈਠਣਾ ਚਾਹੁੰਦੇ ਹੋ ਤਾਂ ਫੁੱਲੀ ਏਸੀ ਤੇ ਸਾਫ਼ ਸੁਥਰਾ ਜਿਹੜਾ ਹਾਲ ਹੈ, ਇਹ ਤੁਸੀਂ ਦੇਖ ਸਕਦੇ ਹੋ। ਬਾਹਰ ਪਾਰਕਿੰਗ ਦੀ ਵਿਵਸਥਾ ਵੀ ਜਿਹੜੀ ਬਹੁਤ ਅੱਛੀ ਪਾਰਕਿੰਗ ਦੀ ਵਿਵਸਥਾ ਵੀ ਹੈ, ਤਾਂ ਇਹ ਤੁਸੀਂ ਦੇਖ ਸਕਦੇ ਹੋ। ਜੀ ਸਰ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਕਿੱਥੋਂ ਦੀ ਪਹੁੰਚੇ ਹੋ ਜੀ ਇੱਥੇ?
ਇੱਥੇ ਜੀ ਦੋ ਤਿੰਨ ਵਾਰੀ।
ਨਹੀਂ ਨਹੀਂ, ਕਿੱਥੋਂ ਦੇ ਰਹਿਣ ਵਾਲੇ ਹੋ?
ਝੁੱਗੀ ਗੁਲਾਬ ਸਿੰਘ ਜੀ।
ਕਿੱਦਾਂ ਦਾ ਲੱਗਿਆ ਜੀ ਇੱਥੇ ਆ ਕੇ?
ਬਹੁਤ ਵਧੀਆ।
ਸਫਾਈ ਦੀ ਗੱਲ ਕਰ ਲਈਏ, ਟੇਸਟ ਦੀ ਗੱਲ ਕਰ ਲਈਏ?
ਬਹੁਤ ਵਧੀਆ ਟੇਸਟ ਹੈ ਜੀ।
ਕਿਉਂਕਿ ਅਕਸਰ ਹੀ ਜ਼ਿਆਦਾ ਤੌਰ ਤੇ ਦੇਖਣ ਚ ਆਉਂਦਾ ਵੀ ਲੋਕਾਂ ਨੂੰ ਜਿਹੜੀ ਹੈ ਸਫਾਈ ਬਹੁਤ ਪਸੰਦ ਆਉਂਦੀ ਹੈ, ਕਈ ਥਾਵਾਂ ਤੇ ਸਫਾਈ ਵਗੈਰਾ ਨਹੀਂ ਮਿਲਦੀ।
ਹਾਂਜੀ ਹਾਂਜੀ।
ਤੇ ਆਰਡਰ ਕਿੰਨੀ ਕੁ ਦੇਰ ਦੇ ਵਿੱਚ ਆ ਗਿਆ ਸੀ?
15 ਮਿੰਟ ਦੇ ਵਿੱਚ ਜੀ।
ਅਗਰ ਪੁਆਇੰਟ ਦੇਣਾ ਚਾਹੋ ਤਾਂ 10 ਵਿੱਚੋਂ ਕਿੰਨੇ ਪੁਆਇੰਟ ਦੇਣਾ ਚਾਹੋਗੇ ਇਹਨਾਂ ਨੂੰ?
10 ਵਿੱਚ 10 ਜੀ।
Thank you ਜੀ। ਸਰ, ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ।
ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ ਜੀ।
ਕਿੱਦਾਂ ਲੱਗਿਆ ਇੱਥੇ ਅੱਜ ਤੁਸੀਂ ਪਹੁੰਚੇ ਹੋ ਚਾਵਲਾ ਰੈਸਟੋਰੈਂਟ ਤੇ?
ਬਹੁਤ ਵਧੀਆ ਜੀ, ਪਹਿਲੇ ਵੀ ਆਉਂਦੇ ਰਹਿੰਦੇ ਆ। ਕੁਆਲਿਟੀ ਬਹੁਤ ਵਧੀਆ ਹੁੰਦੀ ਆ, ਮਤਲਬ ਸਰਵਿਸ ਵੀ ਫਾਸਟ ਆ।
ਅਗਰ ਸਫਾਈ ਦੀ ਵੀ ਗੱਲ ਕਰ ਲਈਏ, ਕਿਉਂਕਿ ਲੋਕ ਅੱਜ ਦੇ ਟਾਈਮ ਦੇ ਵਿੱਚ ਸਫਾਈ ਜਿਹੜੀ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਸਫਾਈ ਇੱਕ ਨੰਬਰ ਆ ਜੀ।
ਸਿਟਿੰਗ ਦੀ?
ਸੀਟਿੰਗ ਵੀ ਬਹੁਤ ਵਧੀਆ ਪਲੈਨਿੰਗ ਹੈਗੀ ਆ।
ਤਾਂ ਅਗਰ ਨੰਬਰ ਦੇਣਾ ਚਾਹੋ 10 ਦੇ ਵਿੱਚੋਂ ਤਾਂ ਕਿੰਨੇ ਨੰਬਰ ਜਿਹੜੇ ਦੋਗੇ?
10 ਹੋਰ।
Thank you.
ਹੋਰ ਕੀ ਕਹਿਣਾ ਚਾਹੋਗੇ?
ਬਸ ਬਹੁਤ ਵਧੀਆ ਕੁਆਲਿਟੀ ਆ, ਜ਼ਰੂਰ ਸਾਰੇ ਵਿਜ਼ਿਟ ਕਰਨ ਚਾਵਲਾ ਦੇ।
ਤੁਸੀਂ ਦੇਖਿਆ, ਤੁਹਾਡੀ ਮੈਨੇਜਰ ਦੇ ਨਾਲ ਵੀ ਗੱਲ ਕਰਵਾਈ, ਸ਼ੈਫ ਦੇ ਨਾਲ ਵੀ ਗੱਲ ਕਰਵਾਈ। ਅਗਰ ਵੀ ਬੰਦਾ ਵੀ ਹੈ ਤਾਂ ਉਹ ਟੈਨਸ਼ਨ ਫ੍ਰੀ ਹੋ ਕੇ ਇੱਥੇ ਆ ਸਕਦਾ ਹੈ। ਬਿਲਕੁਲ ਸਾਫ਼ ਸੁਥਰਾ ਜਿਹੜਾ ਖਾਣਾ ਉਹਨਾਂ ਨੂੰ ਮਿਲੇਗਾ। ਤਾਂ ਉਹਨਾਂ ਦੇ ਜਿਹੜੇ ਮੋਬਾਈਲ ਨੰਬਰ ਹੈ, ਅਗਰ ਤੁਸੀਂ ਕੋਈ ਆਨਲਾਈਨ ਆਰਡਰ ਵੀ ਕਰਨਾ ਚਾਹੁੰਦੇ ਹੋ, 9517999009, ਤਾਂ ਇੱਕ ਨੰਬਰ ਹੋਰ ਹੈ 9781599009। ਤਾਂ ਇਹਨਾਂ ਨੰਬਰਾਂ ਤੇ ਤੁਸੀਂ ਜਿਹੜਾ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਤਾਂ ਸਾਰਿਆਂ ਨਾਲ ਤੁਹਾਡੀ ਗੱਲਬਾਤ ਕਰਵਾਈ। ਤਾਂ ਇਸੇ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। RB live media, ਤੁਹਾਡਾ ਆਪਦਾ ਚੈਨਲ।